ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ, ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ। ਆਪਾਂ ਲੱਗ ਗਏ ਸੀ ਇੱਥੇ ਬੈੱਡ ਸ਼ੀਟ ਚੇਂਜ ਕਰਨ, ਕਿਉਂਕਿ ਬੈੱਡ ਸ਼ੀਟ ਗੰਦੀ ਹੋ ਚੁੱਕੀ ਸੀਗੀ, ਤਾਂ ਕਰਕੇ ਆਪਾਂ ਚੇਂਜ ਕਰਨੀ ਸੀਗੀ। ਲਾਈਟ ਕਲਰ ਹੁੰਦੇ ਨੇ, ਤੁਹਾਨੂੰ ਪਤਾ ਜਲਦੀ ਗੰਦੇ ਹੋ ਜਾਂਦੇ ਨੇ। ਇੱਥੇ ਸੀਗਾ ਟਾਈਮ ਮੈਨੂੰ ਲੱਗਦਾ 11 ਵਜੇ ਦਾ। ਤੁਸੀਂ ਵੀ ਦੇਖ ਰਹੇ ਹੋਣੇ ਵੀ ਹਾਏ 11 ਵਜੇ। ਹਾਂਜੀ, ਇੱਥੇ ਟਾਈਮ ਸੀਗਾ 11 ਵਜੇ ਦਾ। ਮੇਰੇ ਕੰਮਕਾਰ ਸਾਰੇ ਬਹੁਤ ਲੇਟ ਹੁੰਦੇ ਨੇ, ਕਿਉਂਕਿ ਮੈਂ ਲੇਟ ਉੱਠਦੀ ਹਾਂ, ਤਾਂ ਕਰਕੇ ਕੰਮ ਵੀ। ਬਟ ਆਪਾਂ ਕੱਲ੍ਹ ਤੋਂ ਸ਼ਡਿਊਲ ਬਣਾ ਲੈਣਾ, ਫਿਰ ਜ਼ਿਆਦਾ ਔਖਾ ਨਹੀਂ ਲੱਗੂਗਾ, ਕਿਉਂਕਿ ਹੁਣ ਬੱਚਿਆਂ ਦੇ ਸਕੂਲ ਵੀ ਲੱਗਣ ਵਾਲੇ ਨੇ, ਫਿਰ ਜ਼ਿਆਦਾ ਔਖਾ ਵੀ ਨਹੀਂ ਲੱਗੂਗਾ ਉੱਠਣਾ। ਅਤੇ ਕੱਲ੍ਹ ਤੋਂ ਆਪਾਂ ਜਲਦੀ ਉੱਠਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕੀ ਕਰੋ, ਉੱਠੂਗੀ ਉਹ ਜਲਦੀ। ਕੱਲ੍ਹ ਸੰਡੇ ਆ, ਸੰਡੇ ਤੋਂ ਆਪਾਂ ਜਲਦੀ ਉੱਠਾਂਗੇ ਔਰ ਜਲਦੀ ਜਲਦੀ ਆਪਾਂ ਕੰਮਕਾਰ ਆਪਣੇ ਨਿਬੇੜਾਂਗੇ, ਹੈ ਨਾ। ਅਤੇ ਇੱਥੇ ਆਪਾਂ ਬੈੱਡ ਸ਼ੀਟ ਵਿਛਾ ਲਈ ਸੀਗੀ। ਬੱਚੇ ਤਾਂ ਨਹਾ ਧੋ ਕੇ ਬੈਠ ਗਏ ਸੀ, ਬਟ ਇਹਨਾਂ ਦੇ ਸਿਰ ਰਹਿ ਗਏ ਸੀਗੇ ਵਾਹੁਣ ਨੂੰ। ਸਿਰ ਨਹੀਂ ਜਦ ਤੱਕ ਮੈਂ ਵਾਹੁੰਦੀ, ਫਿਰ ਇਹ ਬਾਹਰ ਵੀ ਨਹੀਂ ਜਾਂਦੇ। ਇੱਥੇ ਟਾਈਮ ਹੋ ਗਿਆ ਸੀਗਾ ਸ਼ਾਮ ਦਾ 5 ਕੁ ਵਜੇ ਦਾ। ਇੱਥੇ ਸਹਿਜ ਹੋਣੀ ਕਹਿੰਦੇ, ਮੰਮਾ ਅਸੀਂ ਪਕੌੜੇ ਜਲੇਬੀਆਂ ਖਾਣੇ ਆ। ਸਾਡੇ ਨਾ ਮਤਲਬ ਕਿ ਥੋੜ੍ਹੇ ਕੁ ਦਿਨਾਂ ਬਾਅਦ ਪਕੌੜੇ ਅਤੇ ਜਲੇਬੀਆਂ ਦੀ ਸ਼ੋਪ ਲੱਗਦੀ ਆ ਪਿੰਡ ਵਿੱਚ, ਅਤੇ ਹੁਣ ਮੇਲੇ ਵੀ ਸ਼ੁਰੂ ਹੋਣੇ ਵਾਲੇ ਆ, ਹੈ ਨਾ, ਤੁਹਾਨੂੰ ਦਿਖਾਵਾਂਗੇ ਮੇਲੇ ਵੀ। ਆ ਜਾਓ ਜੀ, ਖਾ ਲਓ ਗਰਮ ਗਰਮ ਜਲੇਬੀਆਂ ਅਤੇ ਗਰਮ ਗਰਮ ਪਕੌੜੇ। ਬਹੁਤ ਟੇਸਟੀ ਜਲੇਬੀਆਂ ਹੁੰਦੀਆਂ ਨੇ ਅਤੇ ਇਹਨੂੰ ਥੋੜ੍ਹੇ ਕੁ ਦਿਨਾਂ ਬਾਅਦ ਮੇਲੇ ਕਰਕੇ ਲਾ ਲੈਂਦੇ ਨੇ ਸ਼ੋਪਸ, ਵੈਸੇ ਵੀ ਲਾ ਲੈਂਦੇ ਨੇ।
ਹਾਂਜੀ ਫਰੈਂਡਸ, 7:45 ਦਾ ਟਾਈਮ ਹੋ ਗਿਆ। ਆਪਾਂ ਲੱਗੇ ਹਾਂ ਭਿੰਡੀਆਂ ਦੀ ਸਬਜ਼ੀ ਬਣਾਉਣ। ਭਿੰਡੀਆਂ ਮੈਂ ਕਟਿੰਗ ਕਰ ਲਈਆਂ, ਵਾਸ਼ ਕਰਕੇ ਰੱਖ ਲਈਆਂ ਸੀਗੀਆਂ ਅਤੇ ਧੁੱਪ ਲਵਾ ਲਈ ਸੀ। ਧੁੱਪਾਂ 'ਚ ਸੁਕਾਉਣੀ ਹੁੰਦੀ ਹਾਂ ਮੈਂ, ਫਿਰ ਇਹਦੀ ਲੇਸ ਜਿਹੀ ਹੁੰਦੀ ਹੈ ਨਾ ਜਿਹੜੀ, ਉਹ ਖਤਮ ਹੋ ਜਾਂਦੀ ਹੈ ਧੁੱਪ 'ਚ ਸੁਕਾਉਣ ਨਾਲ। ਅਤੇ ਇੱਧਰ ਆਪਾਂ ਕਟਿੰਗ ਕਰ ਲਏ ਪਿਆਜ਼ ਔਰ ਹਰੀ ਮਿਰਚ। ਇਹਨਾਂ ਵਿੱਚ ਮੈਂ ਜ਼ਿਆਦਾ ਮਤਲਬ ਕਿ ਉਹ ਲਸਣ ਵਗੈਰਾ ਇੱਦਾਂ ਦੀਆਂ ਚੀਜ਼ਾਂ ਨਹੀਂ ਪਾਉਂਦੀ ਹੈਗੀ, ਸਿੰਪਲ ਤਰੀਕੇ ਨਾਲ ਭਿੰਡੀਆਂ ਬਣਾਉਂਦੀ ਹੁੰਦੀ ਹਾਂ, ਬਹੁਤ ਟੇਸਟੀ ਬਣਦੀਆਂ ਨੇ। ਅਤੇ ਇੱਧਰ ਆਪਾਂ ਆਇਲ ਗਰਮ ਕਰ ਲਿਆ, ਆਇਲ ਦੇ ਵਿੱਚ ਹੁਣ ਆਪਾਂ ਜੀਰਾ ਐਡ ਕਰ ਦੇਣਾ। ਹੋਰ ਸੁਣਾਓ ਜੀ ਤੁਸੀਂ ਸਾਰੇ, ਤੁਸੀਂ ਦੱਸੋ ਜੀ ਕੀ ਕੀ ਬਣਾਇਆ ਅੱਜ ਰਾਤ ਨੂੰ? ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕੀ ਕੀ ਬਣਾਇਆ। ਅੱਜ ਤਾਂ ਲਾਈਟ ਫੇਰ ਬਹੁਤ ਤੰਗ ਕਰ ਰਹੀ ਹੈ, ਸਵੇਰ ਦੀ ਆ ਰਹੀ ਹੈ, ਜਾ ਰਹੀ ਹੈ। ਮੈਂ ਕੱਪੜੇ ਧੋਣੇ ਸੀਗੇ, ਮੈਂ ਡਰਦੀ ਨੇ ਮਸ਼ੀਨ 'ਚ ਕੱਪੜੇ ਵੀ ਨਹੀਂ ਪਾਏ, ਮੈਂ ਕਿਹਾ ਕੀ ਪਤਾ ਫੇਰ ਨਾ ਭੱਜ ਜਾਵੇ। ਇੱਥੇ ਆਪਣਾ ਜੀਰਾ ਭੁੰਨ ਹੋ ਗਿਆ, ਕਿਉਂਕਿ ਆਇਲ ਮੈਂ ਪਹਿਲਾਂ ਗਰਮ ਕਰ ਲਿਆ ਸੀਗਾ। ਵਿੱਚ ਆਪਾਂ ਐਡ ਕਰ ਦਿੰਦੇ ਹਾਂ ਪਿਆਜ਼ ਤੇ ਹਰੀ ਮਿਰਚ, ਇਹਨੂੰ ਥੋੜ੍ਹਾ ਟਾਈਮ ਫਰਾਈ ਕਰ ਲਾਂਗੇ। ਬਾਕੀ ਅੱਜ ਫੇਰ ਮੌਸਮ ਗਰਮੀ ਵਾਲਾ ਪੂਰਾ ਹੋਇਆ ਹੋਇਆ, ਅੱਜ ਪੂਰੀ ਗਰਮੀ ਹੋਈ ਹੋਈ ਆ। ਤੇ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ, ਹੈ ਨਾ, YouTube family ਨੂੰ, ਸਾਰੀ ਨੂੰ, ਜਿੰਨੇ ਵੀ ਮੇਰੇ ਵਲੌਗ ਦੇਖਦੇ ਆ, ਹੈ ਨਾ, ਸਾਰਿਆਂ ਨੂੰ ਮੇਰੀ ਇੱਕੋ ਰਿਕੁਐਸਟ ਆ ਵੀ ਆਪਣੇ ਘਰਾਂ ਦੇ ਆਲੇ ਦੁਆਲੇ, ਹੈ ਨਾ, ਜਾਂ ਘਰਾਂ ਦੇ ਵਿੱਚ ਜਿਨ੍ਹਾਂ ਦੇ ਜਗ੍ਹਾ ਹੈਗੀ ਆ ਖੁੱਲ੍ਹੀ ਡੁੱਲੀ, ਹੈ ਨਾ, ਦਰਖਤ ਜ਼ਰੂਰ ਲਗਾਓ।
ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੱਕ ਵੀਡੀਓ ਦੇਖੀ, ਕਹਿੰਦੇ 50 ਤੋਂ ਉੱਪਰ ਤਾਪਮਾਨ ਹੋ ਜਾਣਾ, ਹੈ ਨਾ, ਟੈਂਪਰੇਚਰ 50 ਤੋਂ ਉੱਪਰ ਜਾਊਗਾ ਅਤੇ ਲੋਕ ਖੜ੍ਹੇ ਖੜ੍ਹੇ ਜਲਣਗੇ, ਇੰਨੀ ਜ਼ਿਆਦਾ ਗਰਮੀ ਹੋ ਜਾਣੀ ਆ। ਸੋ ਆਪਣੀ ਆਉਣ ਵਾਲੀ ਪੀੜ੍ਹੀ ਦੇ ਵਾਸਤੇ ਥੋੜ੍ਹਾ ਜਿਹਾ ਆਪਾਂ ਨੂੰ ਸੋਚਣਾ ਚਾਹੀਦਾ ਏ। ਇੰਨਾ ਕੁ ਜ਼ਰੂਰ ਸੋਚੋ ਵੀ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ, ਹੈ ਨਾ, ਵੀ ਆਪਾਂ ਉਹਨਾਂ ਨੂੰ ਇਹ ਚੀਜ਼ਾਂ ਤੋਂ ਬਚਾ ਸਕੀਏ, ਹੈ ਨਾ, ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਟਰੀ ਲਗਾ ਸਕੀਏ, ਜ਼ਿਆਦਾ ਤੋਂ ਜ਼ਿਆਦਾ, ਹੈ ਨਾ, ਆਪਣਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖ ਸਕੀਏ। ਸਾਰੇ ਜਾਣੇ ਜ਼ਿਆਦਾ ਤੋਂ ਜ਼ਿਆਦਾ ਟਰੀ ਜ਼ਰੂਰ ਲਗਾਓ ਔਰ ਵੀ ਆਉਣ ਵਾਲਾ ਟਾਈਮ ਜਿਹੜਾ ਆਪਣੀ ਜਨਰੇਸ਼ਨ ਆ, ਉਹਨਾਂ ਨੂੰ ਕੋਈ ਔਖਾ ਨਾ ਹੋਵੇ, ਹੈ ਨਾ, ਮੁਸ਼ਕਲ ਨਾ ਹੋਵੇ। ਇੰਨੀ ਕੁ ਜ਼ਿਆਦਾ ਗਰਮੀ ਹੋ ਜਾਣੀ ਆ। ਹੁਣ ਇਹ ਦੇਖ ਲਓ, ਆਪਾਂ ਤੋਂ ਸਹਾਰ ਨਹੀਂ ਹੁੰਦੀ, ਜਦੋਂ ਬੱਚਿਆਂ ਨੇ ਗਾਹਾਂ ਆਉਣ ਵਾਲਿਆਂ ਨੇ, ਉਹਨਾਂ ਦਾ ਕਿੰਨਾ ਬੁਰਾ ਹਾਲ ਹੋ ਜਾਊਗਾ। ਸੌਰੀ। ਸੋ ਸਾਰੇ ਜਾਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਟਰੀ ਜ਼ਰੂਰ ਲਗਾਓ, ਹੈ ਨਾ। ਜਿਨ੍ਹਾਂ ਦੇ ਘਰ ਬੜੇ ਬੜੇ ਨੇ, ਵਿਹੜੇ ਬੜੇ ਬੜੇ ਨੇ, ਅਤੇ ਉਹ ਟਰੀ ਨੂੰ ਜ਼ਰੂਰ ਲਗਾਓ, ਦਰੱਖਤ ਲਗਾਓ, ਜਿੰਨੇ ਹੋ ਸਕਦਾ ਉਨੇ ਦਰੱਖਤ ਲਗਾਓ, ਹੈ ਨਾ, ਕਿਉਂਕਿ ਦਰੱਖਤ ਲੱਗਣਗੇ ਤਾਂ ਵਾਤਾਵਰਨ ਵਧੀਆ ਹੋਊਗਾ, ਆਕਸੀਜਨ ਦੀ ਪ੍ਰੋਬਲਮ ਨਹੀਂ ਰਹੂਗੀ। ਸੋ ਜਿੰਨੀ ਵੀ ਆਕਸੀਜਨ ਆ, ਉਹ ਸਾਰੇ ਏਸੀਆਂ ਨੇ ਹੁਣ ਕਰਿਆ ਹੋਇਆ ਕੰਮ ਖਰਾਬ, ਹੈ ਨਾ, ਤਾਂ ਹੀ ਇੰਨੇ ਰੋਗ ਲੱਗ ਰਹੇ ਨੇ, ਤਾਂ ਹੀ ਇੰਨਾ ਬੁਰਾ ਹਾਲ ਹੋ ਰਿਹਾ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਪੇੜ ਪੌਦੇ ਆਪਣੇ ਜ਼ਰੂਰ ਲਗਾਓ। ਅਤੇ ਇੱਥੇ ਜੀ ਬਸ ਆਪਾਂ ਹੁਣ ਫਰਾਈ ਕਰਕੇ ਪਿਆਜ਼ ਥੋੜ੍ਹੇ ਜਿਹੇ, ਫਿਰ ਇਹਦੇ ਵਿੱਚ ਭਿੰਡੀਆਂ ਐਡ ਕਰ ਦਾਂਗੇ। ਤੁਹਾਨੂੰ ਮੈਂ ਮਿਲੂੰਗੀ ਫਿਰ ਬਾਅਦ ਵਿੱਚ, ਸਬਜ਼ੀ ਬਣਾ ਕੇ ਮਿਲੂੰਗੀ। ਬਾਕੀ ਆਪਾਂ ਬੇਸਿਕ ਜੇ ਲੂਣ ਮਿਰਚ ਮਸਾਲੇ ਆਪਾਂ ਜਿਹੜੇ ਹੈਗੇ ਨੇ ਆਪਣੇ, ਹੈ ਨਾ, ਉਹ ਪਾ ਦਾਂਗੇ। ਤੁਹਾਨੂੰ ਫਿਰ ਮੈਂ ਬਾਅਦ 'ਚ ਮਿਲਦੀ ਹਾਂ ਜੀ ਸਬਜ਼ੀ ਬਣਾ ਕੇ। ਹਾਂਜੀ ਫਰੈਂਡਸ, ਆਪਾਂ ਨੇ ਐਡ ਕਰਤੇ ਮਸਾਲੇ, ਨੂਣ ਮਿਰਚ ਮਸਾਲੇ ਸਾਰੇ ਆਪਾਂ ਨੇ ਐਡ ਕਰਤੇ ਅਤੇ ਆਪਣੀ ਭਿੰਡੀ ਖਿਲੀ ਖਿਲੀ ਜੀ ਬਣ ਗਈ। ਬਿਲਕੁਲ ਵੀ ਐ ਲਾਲਾਂ ਜਿਹੀਆਂ ਨਹੀਂ ਛੱਡਦੀਆਂ। ਮੈਨੂੰ ਲਾਲਾਂ ਜਿਹੀਆਂ ਵਾਲੀਆਂ ਭਿੰਡੀਆਂ ਨਹੀਂ ਚੰਗੀਆਂ ਲੱਗਦੀਆਂ, ਉਹ ਤਾਂ ਮੈਨੂੰ ਨਫ਼ਰਤ ਹੋ ਜਾਂਦੀ ਆ। ਅਤੇ ਇਹਨੂੰ ਥੋੜ੍ਹਾ ਕੁ ਟਾਈਮ ਹੋਰ ਸੇਕ ਲਵਾਵਾਂਗੇ ਆਪਾਂ, ਇਹਨੂੰ ਹੋਰ ਥੋੜ੍ਹਾ ਥੋੜ੍ਹਾ ਕੁ ਟਾਈਮ ਹੋਰ ਬਣਾਵਾਂਗੇ। ਅਤੇ ਵੈਸੇ ਇਹ 'ਚ ਗ੍ਰੀਨ ਗ੍ਰੀਨ ਦਿਖ ਰਹੀ ਆ, ਵੈਸੇ ਬਲੈਕ, ਮਤਲਬ ਕਿਆ ਮੈਨੂੰ ਬਰਾਊਨ ਬਰਾਊਨ ਜੀ ਹੋ ਚੁੱਕੀ ਆ ਭਿੰਡੀ। ਮੈਂ ਇੱਕ ਮਿੰਟ ਲਾਈਟ ਬੰਦ ਕਰਕੇ ਦਿਖਾਉਂਦੀ ਹਾਂ ਤੁਹਾਨੂੰ। ਦੇਖੋ, ਇਹਦੇ ਵਿੱਚ ਨਾ ਗ੍ਰੀਨ ਗ੍ਰੀਨ ਸ਼ੋ ਹੋ ਰਹੀ ਆ ਤੇ ਬਹੁਤ ਸੋਹਣਾ ਕਲਰ ਸਬਜ਼ੀ ਦਾ ਆਇਆ। ਤੇ ਬਸ ਇਹਨੂੰ ਥੋੜ੍ਹਾ ਟਾਈਮ ਹੋਰ ਸੇਕ ਲਵਾਵਾਂਗੇ, ਉਸ ਤੋਂ ਬਾਅਦ ਫਿਰ ਇਹਨੂੰ ਬੰਦ ਕਰ ਦਾਂਗੇ। ਮੈਂ ਹੁਣ ਰੋਟੀ ਬਣਾ ਕੇ ਫਿਰ ਤੁਹਾਨੂੰ ਮਿਲਦੀ ਹਾਂ ਜੀ।
ਹਾਂਜੀ ਫਰੈਂਡਸ, ਇੱਥੇ ਲੱਗ ਗਈ ਸੀਗੀ ਮੈਂ ਆਪਣਾ ਰੋਟੀ ਵਗੈਰਾ ਬਣਾ ਲਈ ਸੀਗੀ। ਮੈਂ ਕਿਹਾ ਚਲੋ ਗੈਸ ਸਾਫ਼ ਕਰ ਦਿੰਦੀ ਹਾਂ, ਹੈ ਨਾ, ਰੋਟੀ ਬਣਾਉਣ ਤੋਂ ਬਾਅਦ। ਅਤੇ ਸਹਿਜ ਦੇ ਪਾਪਾ ਆ ਗਏ ਸੀਗੇ ਘਰੇ, ਬਸ ਹੁਣ ਲੱਗੀ ਸੀ ਮੈਂ ਰੋਟੀ ਪਾਉਣ, ਹੈ ਨਾ। ਮੈਂ ਕਿਹਾ ਚਲੋ ਵੀ ਮੈਂ ਰੋਟੀ ਪਾ ਲੈਂਦੀ ਹਾਂ ਪਹਿਲਾਂ। ਬੱਚੇ ਹਜੇ, ਅਵਿਜੋਤ ਬਾਹਰ ਖੇਡ ਰਿਹਾ ਸੀਗਾ। ਅਵਿਜੋਤ ਨੂੰ ਸਹਿਜ ਬੁਲਾਉਣ ਗਈ ਸੀਗੀ ਵੀ ਆ ਜਾ ਹੁਣ ਘਰ, ਪਾਪਾ ਵੀ ਆ ਗਏ, ਵੀ ਹੁਣ ਰੋਟੀ ਖਾਈਏ। ਅਤੇ ਦੁੱਧ ਰੱਖਤਾ ਸੀਗਾ ਮੈਂ ਗਰਮ। ਮੈਂ ਕਿਹਾ ਚਲੋ ਵੀ ਮੈਂ ਜਿੰਨੇ ਟਾਈਮ 'ਚ ਅਸੀਂ ਰੋਟੀ ਖਾਵਾਂਗੇ ਨਾ, ਫਿਰ ਹੌਲੀ ਸਲੋ ਕਰਕੇ ਰੱਖ ਦੂੰਗੀ, ਫਿਰ ਚੱਲੀ ਜਾਊਗਾ, ਹੈ ਨਾ, ਆਪਣਾ ਗਰਮ ਹੋਈ ਜਾਊਗਾ। ਅਤੇ ਇੱਥੇ ਜੀ ਆਪਾਂ ਹੁਣ ਲੱਗੇ ਹੋਏ ਹਾਂ ਖੀਰੇ ਕਟਿੰਗ ਕਰਨ। ਮੈਂ ਕਿਹਾ ਚਲੋ ਖੀਰੇ ਕਟਿੰਗ ਕਰ ਲੈਂਦੀ ਹਾਂ। ਅਤੇ ਸਹਿਜ ਦੇ ਪਾਪਾ ਕੱਲ੍ਹ ਲਿਆਏ ਸੀਗੇ ਖੀਰੇ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਹੁਣ ਇਹ ਵੀ ਆਪਾਂ ਕਟਿੰਗ ਕਰ ਲੈਂਦੇ ਹਾਂ। ਉਰੇ ਤਾਂ ਨਾ ਪਿੰਡ 'ਚ ਥੋੜ੍ਹੇ ਜਿਹੇ ਬਾਸੇ ਬਾਸੇ ਜਿਹੇ ਮਿਲਦੇ ਆ। ਅਸੀਂ ਜ਼ਿਆਦਾਤਰ ਸਬਜ਼ੀ ਖੰਨੇ ਤੋਂ ਹੀ ਲੈ ਕੇ ਆਉਂਦੇ ਹਾਂ, ਮਤਲਬ ਕਿ ਖੰਨੇ ਤੋਂ ਹੀ ਮੈਂ ਮੰਗਵਾਉਂਦੀ ਹੁੰਦੀ ਹਾਂ। ਉਰੇ ਤਾਂ ਜਦੋਂ ਕਦੇ ਨਹੀਂ ਇਹਦੇ ਪਾਪਾ ਨੇ ਆਉਣਾ ਹੁੰਦਾ, ਤਾਂ ਕਰਕੇ ਫਿਰ ਉਹ ਕਰ ਲੈਂਦੇ ਹਾਂ ਹੈ ਨਾ, ਵੀ ਅਣਸਰਦੇ ਨੂੰ ਲੈ ਲੈਂਦੇ ਹਾਂ, ਨਹੀਂ ਤਾਂ ਅਸੀਂ ਖੰਨੇ ਤੋਂ ਹੀ ਲਿਆਉਂਦੇ ਹੁੰਦੇ ਹਾਂ। ਬਸ ਇੱਥੇ ਖੀਰੇ ਕਟਿੰਗ ਕਰਕੇ ਹੁਣ ਫਿਰ ਮੈਂ ਰੋਟੀ ਪਾ ਲੂੰਗੀ। ਬਾਕੀ ਹੋਰ ਸੁਣਾਓ ਜੀ, ਤੁਸੀਂ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਅਤੇ ਜਿਹੜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਿਓ। ਔਰ ਜਿਨ੍ਹਾਂ ਨੇ ਕੀਤਾ ਹੋਇਆ ਉਹ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਵਲੋਗ ਨੂੰ ਲਾਈਕ ਨਹੀਂ ਕਰਦੇ ਹੈਗੇ, ਲਾਈਕ ਬਹੁਤ ਘੱਟ ਕਰਦੇ ਆ। ਸੋ ਸਾਰੇ ਜਾਣੇ ਲਾਈਕ ਵੀ ਜ਼ਰੂਰ ਕਰਿਆ ਕਰੋ ਔਰ ਕਮੈਂਟ ਵੀ ਪਿਆਰੇ ਪਿਆਰੇ ਜ਼ਰੂਰ ਕਰਿਆ ਕਰੋ, ਹੈ ਨਾ, ਕਿਉਂਕਿ ਲਾਈਕ ਨਾਲ ਔਰ ਕਮੈਂਟਸ ਨਾਲ ਤੁਹਾਡਾ ਕੁਛ ਨਹੀਂ ਜਾਣਾ, ਬਸ ਸਾਨੂੰ ਖੁਸ਼ੀ ਮਿਲ ਜਾਂਦੀ ਆ, ਵਧੀਆ ਲੱਗਦਾ ਵੀ ਹਾਂ ਸਾਨੂੰ ਭੈਣ ਭਾਈ ਜਾਣਦੇ ਨੇ, ਸਾਨੂੰ ਭੈਣ ਭਾਈ ਕਮੈਂਟ ਕਰਦੇ ਨੇ, ਹੈ ਨਾ, ਪੜ੍ਹ ਕੇ ਵਧੀਆ ਲੱਗਦਾ ਏ, ਹੈ ਨਾ। ਅਤੇ ਇੱਥੇ ਜੀ ਮੈਂ ਕਟਿੰਗ ਕਰ ਲੂੰਗੀ ਹੁਣ ਆਪਣਾ ਖੀਰੇ। ਅਤੇ ਨਹਾ ਮੈਂ ਆਈ ਸੀਗੀ, ਰੋਟੀ ਬਣਾਉਣ ਤੋਂ ਬਾਅਦ ਮੈਂ ਨਹਾ ਲਈ ਸੀਗੀ, ਕਿਉਂਕਿ ਗਰਮੀ ਬਹੁਤ ਲੱਗਦੀ ਆ ਜੇ ਨਹੀਂ ਨਹਾਉਂਦੇ ਹੈਗੇ। ਅਤੇ ਇੱਥੇ ਜੀ ਆਪਾਂ ਨਮਕ ਵਗੈਰਾ ਵੀ ਪਾ ਲਿਆ ਸੀਗਾ ਕਟਿੰਗ ਕਰਕੇ ਸੈਲਡ ਦੇ ਉੱਤੇ। ਅਤੇ ਮੇਰੇ ਤਾਂ ਨਾ ਸਾਰੇ ਕੰਮ ਹੁਣ ਦਿਨ ਦੇ ਵਿੱਚ ਨਾ, ਨਹੀਂ ਮੈਂ 8, 9, 9, 9:30 ਕੁ ਵਜੇ ਤੱਕ ਵਿਹਲੀ ਹੋ ਜਾਂਦੀ ਹਾਂ ਘਰ ਦੇ ਸਾਰੇ ਕੰਮ ਕਰਕੇ, ਬਟ ਹੁਣ ਮੈਂ 9-9 ਵਜੇ ਤਾਂ ਉੱਠ ਰਹੀ ਹਾਂ, ਹੈ ਨਾ। ਇੰਨੇ ਜ਼ਿਆਦਾ ਮਤਲਬ ਕਿ ਸ਼ਡਿਊਲ ਵਿਗੜਿਆ ਪਿਆ। ਹੁਣ ਬੱਚੇ ਸਕੂਲ ਜਾਣ ਲੱਗਣਗੇ, ਫਿਰ ਜਲਦੀ ਉੱਠਿਆ ਕਰੂੰਗੀ, ਕਿਉਂਕਿ ਰਾਤ ਨੂੰ ਲੇਟ ਸੌਣ ਕਰਕੇ ਨਾ ਨੀਂਦ ਨਹੀਂ ਆਉਂਦੀ ਪਹਿਲਾਂ ਰਾਤ ਨੂੰ, ਫਿਰ ਮੋਰਨਿੰਗ ਉੱਠਿਆ ਨਹੀਂ ਜਾਂਦਾ, ਸਾਰੇ ਕੰਮ ਵੀ ਸਾਰੇ ਲੇਟ ਹੋ ਜਾਂਦੇ ਨੇ। ਅਤੇ ਜਦੋਂ ਮੈਂ ਬਾਠਾਂ ਗਈ ਸੀ, ਉੱਥੇ ਤਾਂ ਜਾ ਕੇ ਜ਼ਿਆਦਾ ਹੀ ਆਦਤ ਵਿਗਾੜ ਲਈ ਸੀਗੀ। ਉੱਥੇ ਤਾਂ ਮੈਂ 10-10 ਵਜੇ ਉੱਠਦੀ ਸੀਗੀ, ਪਈ ਰਹਿੰਦੀ ਸੀਗੀ, ਅਤੇ ਹੁਣ ਇੰਨਾ ਉਹ ਸਾਰਾ ਕੰਮ ਲੇਟ ਹੋ ਜਾਂਦੇ ਨੇ, ਹੈ ਨਾ। ਇੱਥੇ ਪਾ ਲਈ ਸੀਗੀ ਜੱਗ ਦੇ ਵਿੱਚ ਮੈਂ ਲੱਸੀ। ਲੱਸੀ ਪਾ ਕੇ ਮੈਂ ਅਤੇ ਇੱਥੇ ਗੈਸ ਔਨ ਕਰਤਾ ਸੀਗਾ ਆਪਣਾ ਵੀ ਆਪਣਾ ਕੀ ਕਹਿੰਦੇ ਹੁੰਦੇ ਨੇ ਵੀ ਦੁੱਧ ਗਰਮ ਹੋ ਜਾਊਗਾ, ਹੈ ਨਾ। ਇੱਥੇ ਲੱਸੀ ਦੇ ਵਿੱਚ ਆਪਾਂ ਪਾ ਲਾਂਗੇ ਨਮਕ, ਕਿਉਂਕਿ ਸਹਿਜ ਦੇ ਪਾਪਾ ਲੱਸੀ ਜ਼ਰੂਰ ਪੀਂਦੇ ਨੇ। ਮੈਂ ਕਿਹਾ ਚਲੋ ਜਾਨੂ ਵੀ ਆਊਗਾ ਵੀ ਮੈਂ ਸਾਰਾ ਕੁਛ ਰੈਡੀ ਕਰਕੇ ਰੱਖ ਲੈਂਦੀ ਹਾਂ। ਅਤੇ ਹਾਂਜੀ, ਕਮੈਂਟ ਪਲੀਜ਼ ਜ਼ਰੂਰ ਕਰ ਦਿਆ ਕਰੋ ਸਾਰੇ ਜਾਣੇ, ਹੈ ਨਾ। ਕਮੈਂਟ ਕਰ ਦਿੰਦੇ ਹੋ ਤੁਸੀਂ, ਲਾਈਕ ਫਿਰ ਜਿਹੜਾ ਕੋਈ ਕਮੈਂਟ ਕਰ ਦਿੰਦਾ ਉਹ ਮੈਨੂੰ ਲੱਗਦਾ ਲਾਈਕ ਕਰਨਾ ਭੁੱਲ ਜਾਂਦਾ। ਪਲੀਜ਼ ਸਾਰੇ ਜਾਣੇ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਬਹੁਤ ਘੱਟ ਹੁੰਦੇ ਨੇ। ਜੇ ਘੱਟੋ ਘੱਟ 100 ਬੰਦਾ ਵੀ ਦੇਖ ਰਿਹਾ, ਘੱਟੋ ਘੱਟ 50-60 ਲਾਈਕ ਤਾਂ ਕਰ ਦਿਆ ਕਰੋ। ਚਲੋ ਜਿਹੜੇ ਭੁੱਲ ਜਾਂਦੇ ਆ ਉਹ ਅਲੱਗ ਗੱਲ ਆ। ਇੱਥੇ ਸਹਿਜ ਆ ਗਈ ਸੀਗੀ। ਇੱਥੇ ਨਾ ਇਹਦੀ ਨਾ ਮਤਲਬ ਕਿ ਸਪੈਕਸ ਵਗੈਰਾ, ਇਹਦੀ ਐਨਕ ਆ ਨਾ ਜਿਹੜੀ ਟੁੱਟ ਗਈ ਸੀਗੀ। ਅਵੀਜੋਤ ਇਹ ਦੋਨੋਂ ਲੜਦੇ ਸੀਗੇ, ਖੇਡਦੇ ਸੀ, ਪਤਾ ਨਹੀਂ ਕਿਵੇਂ ਟੁੱਟੀ ਹੈ, ਟੁੱਟ ਗਈ ਸੀਗੀ। ਅਤੇ ਪਾਪਾ ਹੁਣ ਨਵੀਂ ਫਰੇਮ ਪਵਾ ਕੇ ਲੈ ਕੇ ਆਏ ਸੀਗੇ ਅਤੇ ਉਹ ਦਿਖਾ ਰਹੀ ਸੀ, ਕਹਿੰਦੀ ਮੰਮਾ ਟਾਈਟ ਬਹੁਤ ਆ। ਮੈਂ ਕਿਹਾ ਨਹੀਂ ਵੀ ਇਹਨੇ ਹੋ ਜਾਣਾ ਸਹੀ, ਮੈਂ ਤਾਂ ਕਰਕੇ ਲਾ ਕੇ ਦੇਖ ਰਹੀ ਸੀ। ਮੈਂ ਕਿਹਾ ਨਹੀਂ ਹੋ ਜਾਣਾ ਸਹੀ, ਵੀ ਹਜੇ ਨਿਊ ਨਿਊ ਆ ਤਾਂ ਕਰਕੇ ਲੱਗ ਰਹੀ ਆ, ਹੈ ਨਾ, ਟਾਈਟ।
ਅਤੇ ਮੈਂ ਕਿਹਾ ਵੀ ਹਜੇ ਕੁਛ ਨਾ ਕਰ ਇਹਨੂੰ, ਵੀ ਲਾਈ ਰੱਖ, ਇੱਕ ਦੋ ਦਿਨਾਂ 'ਚ ਸਹੀ ਹੋ ਜਾਣਾ, ਵੀ ਜੇ ਨਾ ਹੋਇਆ ਫਿਰ ਤੂੰ ਉਹ ਕਰ ਲਈ।
ਫਿਰ ਆਪਣੇ ਪਾਪਾ ਨੂੰ
ਦੇ ਦੀ ਆਪਣੀ ਐਨਕ ਅਤੇ ਆਪਣਾ ਚੇਂਜ ਕਰ ਲਿਆਉਣਗੇ, ਫਰੇਮ ਵਗੈਰਾ ਦਿਖਾ ਲਿਆਉਣਗੇ ਦੁਬਾਰੇ, ਹੈ ਨਾ। ਇਹਦੇ ਪਾਪਾ ਵੀ ਕਹਿੰਦੇ ਤੂੰ ਲਾ ਕੇ ਰੱਖ 2 ਕੁ ਦਿਨ, ਹਲੇ ਦੇਖ ਲੈਂਦੇ ਹਾਂ, ਹੈ ਨਾ। ਅਤੇ ਇੱਥੇ ਜੀ ਆਪਾਂ ਆਪਣਾ ਪਾ ਲਿਆ ਸੀਗਾ, ਇੱਥੇ ਲੱਗੀ ਸੀਗੀ ਹੁਣ ਮੈਂ ਰੋਟੀ ਪਾਉਣ। ਮੈਂ ਕਿਹਾ ਚਲੋ ਰੋਟੀ ਪਾ ਲੈਂਦੀ ਹਾਂ। ਸਬਜ਼ੀ ਲੱਗੀ ਸੀਗੀ ਪਾਉਣ ਅਤੇ ਸਬਜ਼ੀ ਬਣ ਗਈ ਸੀਗੀ ਆਪਣੀ ਭਿੰਡੀਆਂ ਦੀ, ਤੁਹਾਨੂੰ ਮੈਂ ਦਿਖਾਇਆ ਹੀ ਆ, ਹੈ ਨਾ। ਆਪਾਂ ਬਣਾਈਆਂ ਸੀਗੀਆਂ ਭਿੰਡੀਆਂ। ਅਤੇ ਬਸ ਜੀ ਹੁਣ ਰੋਟੀ ਆਪਾਂ ਬਣਾ ਕੇ ਫਿਰ ਨਹਾ ਕੇ ਹੁਣ ਮੈਂ ਲੱਗ ਗਈ ਸੀ ਅਤੇ ਸੈਦ ਦੇ ਪਾਪਾ ਆ ਗਏ ਸੀਗੇ ਕਿਚਨ ਦੇ ਵਿੱਚ ਅਤੇ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਅਤੇ ਇੱਥੇ ਜੀ ਹੁਣ ਆਪਾਂ ਧੋ ਲਾਂਗੇ ਮੈਂਗੋ। ਮੈਂਗੋ ਦੱਸੋ ਕਿਹਦੇ ਕਿਹਦੇ ਫੇਵਰੇਟ ਨੇ? ਸਾਡੇ ਤਾਂ ਬਹੁਤ ਫੇਵਰੇਟ ਨੇ, ਬਟ ਸੈਦ ਦੇ ਪਾਪਾ ਤਾਂ ਹੱਦ ਤੋਂ ਜ਼ਿਆਦਾ ਖਾਂਦੇ ਨੇ, ਇਹਨਾਂ ਤਾਂ ਜ਼ਿਆਦਾ ਹੀ ਫੇਵਰੇਟ ਨੇ। ਇਹ ਤਾਂ ਚਾਰ ਚਾਰ ਪੰਜ ਪੰਜ ਇਕੱਠੇ ਹੀ ਖਾ ਲੈਂਦੇ ਨੇ ਬੈਠੇ ਬੈਠੇ, ਕਿੱਲੋ ਕਿੱਲੋ ਵੀ ਇਹ ਤਾਂ ਖਾ ਲੈਂਦੇ ਨੇ। ਇਹਨਾਂ ਨੂੰ ਇੰਨੇ ਫੇਵਰੇਟ ਨੇ, ਮੈਂ ਇੰਨੇ ਜ਼ਿਆਦਾ ਨਹੀਂ ਖਾਂਦੀ।
ਜੀ ਤੁਸੀਂ ਵੀ।
ਕਰ ਲਓ ਸਾਡੇ ਨਾਲ ਡਿਨਰ। ਆਪਣਾ ਸੈਲਡ ਤਿਆਰ ਆ, ਸਬਜ਼ੀ ਆਪਾਂ ਨੇ ਪਲੇਟ ਵਿੱਚ ਪਾ ਲਈ, ਮੈਂਗੋ ਆਪਾਂ ਵਾਸ਼ ਕਰਕੇ ਪਲੇਟ ਵਿੱਚ ਰੱਖ ਲਏ ਅਤੇ ਆਪਣੀ ਲੱਸੀ ਅਤੇ ਨਾਲ ਰੋਟੀ, ਹੈ ਨਾ। ਇਹ ਸੀਗਾ ਡਿਨਰ ਸਾਡਾ।
ਫਰੈਂਡਸ, 8:45 ਹੋ ਗਏ। ਖਾਣਾ ਨਹੀਂ? ਪਾਪਾ ਨੂੰ ਦੇ ਦੇ ਫਿਰ, ਪਾਪਾ ਨੇ ਖਾ ਲੈਣਾ। ਹਾਂਜੀ ਫਰੈਂਡਸ, 8:45 ਹੋ ਗਏ, ਰੋਟੀ ਪਾਣੀ ਅਸੀਂ ਖਾ ਲਿਆ ਤੇ ਹੁਣ ਮੈਂ ਚੱਲੀ ਆਂ, ਲੱਗੀ ਆਂ ਭਾਂਡੇ ਸਾਫ਼ ਕਰਨ। ਹੁਣ ਬਰਤਨ ਵਾਸ਼ ਕਰ ਦਈਏ ਆਪਾਂ। ਦੁੱਧ ਉੱਪਰ ਰੱਖਿਆ ਹੋਇਆ, ਮੈਂ ਘੱਟ ਕਰਕੇ ਰੱਖ ਗਈ ਸੀਗੀ। ਦੁੱਧ ਆਪਣਾ ਹਲੇ ਗਰਮ ਹੋ ਰਿਹਾ ਹੈ, ਹੁਣ ਤੇਜ਼ ਕਰਤਾ, ਹੁਣ ਹੋ ਜਾਊਗਾ। ਚਲੋ ਜੀ, ਤੁਸੀਂ ਬਣੇ ਰਹੋ ਮੇਰੇ ਨਾਲ, ਮੈਂ ਭਾਂਡੇ ਵਾਸ਼ ਕਰ ਲਵਾਂ ਜਲਦੀ ਜਲਦੀ, ਬਰਤਨ ਵਾਸ਼ ਕਰ ਦਈਏ ਤੇ ਤੁਸੀਂ ਹੁਣ ਮੇਰੇ ਨਾਲ ਬਣੇ ਰਹੋ।
ਹਾਂਜੀ, ਇੱਥੇ ਹੁਣ ਮੈਂ ਲੱਗ ਗਈ ਸੀਗੀ ਆਪਣਾ ਮਤਲਬ ਕਿ ਮੈਂਗੋ ਵਗੈਰਾ ਜਿਹੜੇ ਖਾਧੇ ਸੀਗੇ ਉਹ ਲਿਫਾਫੇ ਦੇ ਵਿੱਚ ਪਾਉਣ, ਬਾਹਰ ਕੂੜਾ ਸਿੱਟਣਾ ਸੀ ਨਾ। ਫਿਰ ਪਹਿਲਾਂ ਮੈਂ ਕਿਹਾ ਚਲੋ ਵੀ ਮੈਂ ਕੱਢ ਦਿੰਦੀ ਹਾਂ, ਫਿਰ ਨਾਲ ਦੀ ਨਾਲ ਆਪਣਾ ਬਰਤਨ ਵੀ ਵਾਸ਼ ਕਰ ਲੂੰਗੀ। ਅਤੇ ਬਰਤਨ ਵਾਸ਼ ਕਰਕੇ ਫਿਰ ਉਸ ਤੋਂ ਬਾਅਦ ਮਤਲਬ ਕਿ ਸ਼ੇਕ ਡੇਲੀ ਬਣਦਾ, ਹੈ ਨਾ, ਕਿਉਂਕਿ ਸੈਦ ਦੇ ਪਾਪਾ ਰਾਤ ਨੂੰ ਸ਼ੇਕ ਜ਼ਰੂਰ ਪੀਂਦੇ ਨੇ। ਉਹ ਫਿਰ ਮੈਂ ਠਹਿਰ ਕੇ ਥੋੜ੍ਹਾ ਜਿਹਾ ਬਣਾਉਂਦੀ ਹੁੰਦੀ ਹਾਂ, ਮਤਲਬ ਕਿ ਜਦੇ ਨਹੀਂ ਬਣਾ ਲੈਂਦੀ, ਮਤਲਬ ਕਿ ਰੁਕ ਕੇ ਬਣਾਉਂਦੀ ਹੁੰਦੀ ਹਾਂ, ਹੈ ਨਾ, ਕਿਉਂਕਿ ਸੈਦ ਦੇ ਪਾਪਾ ਡੇਲੀ ਇਹਨਾਂ ਨੂੰ ਹੁੰਦਾ ਬਸ ਵੀ ਮੈਂ ਸ਼ੇਕ ਬਣਾਇਆ ਨਹੀਂ। ਜੇ ਮੈਂ ਨਹੀਂ ਬਣਾਉਂਦੀ ਨਾ, ਫਿਰ ਖਿਝ ਜਾਂਦੇ ਨੇ ਵੀ ਹਾਂ ਤੇਰੇ ਤੋਂ ਸ਼ੇਕ ਨਹੀਂ ਬਣਦਾ ਹੈਗਾ, ਵੀ ਮੈਂ ਕਦੇ ਕਦੇ ਘਰ ਆਉਣਾ ਹੁੰਦਾ, ਤੂੰ ਫਿਰ ਵੀ ਹੈ ਨਾ ਉਹ ਕਰਦੀ ਹਾਂ। ਪਰ ਮੈਂ ਕਹਿ ਦਿੰਦੀ ਹਾਂ ਵੀ ਰਾਤ ਨੂੰ ਨਾ ਪੀਆ ਕਰੋ, ਪਰ ਪੀਂਦੇ ਨੇ। ਫਿਰ ਮੈਂ ਬਣਾ ਦਿੰਦੀ ਹਾਂ। ਪਰ ਅੱਜ ਬਣਾਉਂਗੀ ਮੈਂ ਮੈਂਗੋ ਸ਼ੇਕ। ਮਤਲਬ ਕਿ ਮੈਂ ਨਹੀਂ ਪੀਂਦੀ ਹੈਗੀ, ਮੇਰਾ ਕਦੇ ਦਿਲ ਕਰਦਾ ਹੁੰਦਾ ਮੈਂ ਕਦੇ ਹੀ ਪੀਂਦੀ ਹਾਂ, ਰਾਤ ਨੂੰ ਪੀ ਲੈਂਦੀ ਹਾਂ, ਨਹੀਂ ਤਾਂ ਮੈਂ ਸਕਿੱਪ ਕਰ ਦਿੰਦੀ ਹਾਂ ਰਾਤ ਨੂੰ। ਮੈਂ ਦਿਨੇ ਪੀ ਲੈਂਦੀ ਹਾਂ, ਰਾਤ ਨੂੰ ਮੈਂ ਨਹੀਂ ਪੀਂਦੀ ਹੈਗੀ, ਬਹੁਤ ਘੱਟ ਪੀਂਦੀ ਹਾਂ। ਅਤੇ ਜੇ ਕਦੇ ਦਿਲ ਹੁੰਦਾ ਏ ਫਿਰ ਥੋੜ੍ਹਾ ਜਿਹਾ ਗਲਾਸ, ਛੋਟਾ ਗਲਾਸ ਥੋੜ੍ਹਾ ਜਿਹਾ ਲੈ ਲੈਂਦੀ ਹੁੰਦੀ ਹਾਂ ਉਹਦੇ ਵਿੱਚ ਮੈਂ। ਬਟ ਸੈਦ ਦੇ ਪਾਪਾ ਅਤੇ ਬੱਚਿਆਂ ਨੂੰ ਮੈਂ ਜ਼ਰੂਰ ਦਿੰਦੀ ਹਾਂ। ਬੱਚਿਆਂ ਨੂੰ ਤਾਂ ਮੈਨੂੰ ਆਇਆ ਵੀ ਚਲੋ ਕੋਈ ਗੱਲ ਨਹੀਂ, ਰਾਤ ਨੂੰ ਵੀ ਪੀ ਲੈਣਗੇ, ਕੋਈ ਚੱਕਰ ਨਹੀਂ ਹੈਗਾ, ਬੱਚੇ ਮੇਰੇ ਮੋਟੇ ਮੋਟੇ ਜਿਹੇ ਹੋ ਜਾਣ। ਬਟ ਕੀ ਕਰਾਂ, ਹੁੰਦੇ ਹੀ ਨਹੀਂ ਹੈਗੇ, ਪਤਾ ਨਹੀਂ ਕਿਵੇਂ ਦੀ ਹੱਡੀ ਹੈ ਇਹਨਾਂ ਦੀ। ਅਵਿਜੋਤ ਪਹਿਲਾਂ ਗੋਲੂ ਮੋਲੂ ਜਿਹਾ ਇੰਨਾ ਮੋਟਾ ਹੁੰਦਾ ਸੀਗਾ ਛੋਟਾ ਹੁੰਦਾ, ਬਟ ਚਲੋ ਇਹ ਤਾਂ ਬਿਮਾਰ ਬਹੁਤ ਰਿਹਾ, ਤਾਂ ਕਰਕੇ ਇਹਦੀ ਸਿਹਤ ਬਿਲਕੁਲ ਘੱਟ ਚੁੱਕੀ ਆ। ਅਤੇ ਸੈਦ ਤਾਂ ਹੈ ਹੀ ਸ਼ੁਰੂ ਤੋਂ ਇੱਦਾਂ ਦੀ ਉਹ ਆ, ਸੁੱਕੜ ਜਿਹੀ, ਹੈ ਨਾ।
ਅਤੇ ਇੱਥੇ ਜੀ ਆਪਾਂ ਆਪਣੀ ਹੁਣ ਸ਼ੈਲਫ ਕਰ ਦਾਂਗੇ ਸਾਫ਼। ਪਹਿਲਾਂ ਵੈਸੇ ਤੁਹਾਨੂੰ ਪਤਾ ਹੀ ਆ ਵੀ ਮੈਂ ਰੋਟੀ ਬਣਾਉਣ ਤੋਂ ਪਹਿਲਾਂ ਵੀ ਕਰਤੀ ਸੀਗੀ, ਅਤੇ ਹੁਣ ਇੱਥੇ ਮੈਂ ਦੁਬਾਰੇ ਮੈਨੂੰ ਆਦਤ ਆ, ਮੈਂ ਫੇਰ ਦੁਬਾਰੇ ਹੱਥ ਜਿਹਾ ਮਾਰਤਾ ਸੀਗਾ ਬਰਤਨ ਵਾਸ਼ ਕਰਕੇ। ਇੱਥੇ ਆਪਣਾ ਦੁੱਧ ਵੀ ਬਸ ਹੋ ਗਿਆ ਸੀਗਾ, ਅਤੇ ਹੁਣ ਮੈਂ ਦੁੱਧ ਨੂੰ ਥੋੜ੍ਹਾ ਟਾਈਮ ਬਾਅਦ ਰੱਖ ਦੂੰਗੀ ਆਪਣੇ ਫਰਿੱਜ ਦੇ ਵਿੱਚ। ਆਹ ਦੇਖੋ ਜੀ, ਇੱਥੇ ਟਾਈਮ ਹੋ ਗਿਆ ਸੀਗਾ, ਮਤਲਬ ਕਿ ਰੋਟੀ ਖਾਧੀ ਨੂੰ ਕਾਫੀ ਟਾਈਮ ਹੋ ਗਿਆ ਸੀਗਾ, ਅਤੇ ਹੁਣ ਮੈਂ ਇੱਥੇ ਸ਼ੇਕ ਬਣਾਉਣ ਆ ਗਈ ਸੀ। ਹਜੇ ਜਾਣੀ ਪੀਣਾ ਨਹੀਂ ਹੈਗਾ, ਬਣਾ ਕੇ ਮੈਂ ਥੋੜ੍ਹਾ ਜਿਹਾ ਫਰਿੱਜ ਦੇ ਵਿੱਚ ਰੱਖ ਕੇ ਜਾਊਂਗੀ। ਫਰਿੱਜ 'ਚ ਰੱਖਣ ਤੋਂ ਬਾਅਦ ਵੈਸੇ ਤਾਂ ਚਲੋ ਮੈਂ ਠੰਡੇ ਹੀ ਬਣਾਉਂਦੀ ਹੁੰਦੀ ਹਾਂ, ਪਰ ਫਿਰ ਵੀ ਥੋੜ੍ਹਾ ਕੁ ਟਾਈਮ ਮੈਂ ਰੱਖ ਦਿੰਦੀ ਹੁੰਦੀ ਹਾਂ ਵੀ ਰੋਟੀ ਖਾਧੇ ਨੂੰ ਥੋੜ੍ਹਾ ਜਿਹਾ ਹੋਰ ਟਾਈਮ ਹੋ ਜਾਵੇ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਲੱਸੀ ਪੀਤੀ ਹੁੰਦੀ ਆ, ਰੋਟੀ ਦੇ ਨਾਲ ਇੰਨੀ ਜਲਦੀ ਜਲਦੀ ਨਹੀਂ ਖਾਇਆ ਪੀਆ ਜਾਂਦਾ ਹੈਗਾ, ਹੈ ਨਾ। ਅਤੇ ਇੱਥੇ ਮੈਂ ਬਣਾ ਕੇ ਰੱਖ ਜੂੰਗੀ ਤਿੰਨਾਂ ਦੇ ਲਈ ਸ਼ੇਕ, ਮੈਂ ਨਹੀਂ ਸੀਗਾ ਪੀਤਾ। ਅਤੇ ਬਾਕੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਆ, please ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਸਿਰਫ ਵਲੋਗ ਦੇਖ ਕੇ ਜਾਇਆ ਨਾ ਕਰੋ, ਪਿਆਰਾ ਜਿਹਾ ਕਮੈਂਟ ਵੀ ਨਾਲ ਜ਼ਰੂਰ ਕਰਿਆ ਕਰੋ, ਹੈ ਨਾ। ਅਤੇ ਜਿਹੜੀ ਗੱਲਾਂ ਨੋਟ ਕਰਿਆ ਕਰੋ ਵਿੱਚੋਂ, ਜਿਹੜੀਆਂ ਤੁਹਾਨੂੰ ਨਹੀਂ ਵਧੀਆ ਲੱਗਦੀਆਂ ਵਲੋਗ ਦੇ, ਉਹ ਵੀ ਜ਼ਰੂਰ ਦੱਸਿਆ ਕਰੋ। ਜੇ ਕੋਈ ਵਲੋਗ ਦੇ ਵਿੱਚ ਕਮੀ ਪੇਸ਼ੀ ਹੁੰਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਦੱਸਣ ਨਾਲ ਹੀ ਸਾਰਾ ਕੁਛ ਪਤਾ ਲੱਗਣਾ ਏ। ਜਿੰਨਾ ਚਿਰ ਤੁਸੀਂ ਨਹੀਂ ਨਾ ਦੱਸਦੇ ਹੈਗੇ, ਉਨਾ ਟਾਈਮ ਸਾਨੂੰ ਕੁਛ ਵੀ ਪਤਾ ਨਹੀਂ ਲੱਗਣਾ। ਅਸੀਂ ਤਾਂ ਆਪਣੇ ਵੱਲੋਂ ਵਧੀਆ ਹੀ ਬਣਾਉਂਦੇ ਹਾਂ। ਇੱਥੇ ਸਹਿਜ ਦਿਖਾ ਰਹੀ ਸੀ, ਕਹਿੰਦੀ ਮੰਮਾ ਸ਼ੀਸ਼ਾ ਨਿਕਲਦਾ ਏ ਫਰੇਮ 'ਚੋਂ, ਉਹ ਨਾ ਥੋੜ੍ਹਾ ਜਿਹਾ ਸ਼ੀਸ਼ਾ ਥੋੜ੍ਹਾ ਜਿਹਾ ਬੇਮਾਮੂਲੀ ਜਿਹਾ ਛੋਟਾ ਰਹਿੰਦਾ ਏ, ਅਤੇ ਕਹਿੰਦੀ ਮੰਮਾ ਨਿਕਲ ਰਿਹਾ। ਮੈਂ ਕਿਹਾ ਕੋਈ ਨਾ ਵੀ ਹਜੇ ਤੂੰ ਰਾਈ ਰੱਖ, ਦੇਖਦੇ ਹਾਂ ਵੀ ਕੀ ਬਣਦਾ, 2 ਕੁ ਦਿਨ ਲਾ ਕੇ ਰੱਖ, ਹੈ ਨਾ। ਅਤੇ ਬਾਕੀ ਦੇਖੋ ਹੁਣ, ਜੇ ਬਾਕੀ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ, please ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਔਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਕੇ ਫਿਰ ਸਾਰੇ ਕਮੈਂਟ ਕਰਿਆ ਕਰੋ, ਹੈ ਨਾ। ਪਹਿਲਾਂ ਵੀਡੀਓ ਦੇਖਦੇ ਨਹੀਂ ਹੈਗੇ ਤੁਸੀਂ, ਸਿਰਫ ਕਈ ਭੈਣ ਭਾਈ ਇਹੋ ਜਿਹੇ ਆ ਵੀ ਆਉਂਦੇ ਨੇ, ਸਿਰਫ ਕਮੈਂਟ ਕਰਕੇ ਚਲੇ ਜਾਂਦੇ ਨੇ। Please ਇੱਦਾਂ ਨਾਲੋਂ ਤਾਂ ਫਿਰ ਤੁਸੀਂ ਆਇਆ ਹੀ ਨਾ ਕਰੋ ਜੋ ਵੀਡੀਓ ਨਹੀਂ ਦੇਖਣੀ ਹੁੰਦੀ। ਜੇ ਵੀਡੀਓ ਦੇਖਣੀ ਹੁੰਦੀ ਉਹ ਫੁੱਲ ਵਾਚ ਕਰਨੀ ਹੁੰਦੀ ਹੈ, please ਫਿਰ ਮੇਰੇ ਵਲੋਗ ਨੂੰ ਔਨ ਕਰਿਆ ਕਰੋ। ਅਤੇ ਹਾਂਜੀ, ਇੱਥੇ ਕਰਦੇ ਹਾਂ ਵਲੋਗ the and, ਮਿਲਾਂਗੇ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye bye.